ਮੇਰੀ ਸਾਲੀ ਨੂੰ ਮੈਂ ਰੋਜ਼ ਬਾਥਰੂਮ ਵਿੱਚ ਨਹਾਉਂਦੇ ਵੇਖਦਾ। ਉਹ ਦੁੱਧ ਵਾਂਗੂ ਚਿੱਟੀ ਸੀ ਤੇ ਦੇਖਣ ਵਿੱਚ ਬਹੁਤ ਹੀ ਸੋਹਣੀ ਸੁਨੱਖੀ। ਇੱਕ ਦਿਨ ਤਾਂ ਉਹ ਮੇਰੇ ਕੋਲ ਸੋਫੇ 'ਤੇ ਬੈਠ ਗਈ। ਮੈਨੂੰ ਕਰੰਟ ਜਿਹਾ ਲੱਗਾ ਤੇ ਫੇਰ। ਦੋਸਤੋ, ਦਰਅਸਲ ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ। ਮੇਰਾ ਨਾਂ ਰੋਹਨ ਹੈ। ਮੈਂ ਜਿਸ ਕੁੜੀ ਨੂੰ ਪਿਆਰ ਕਰਦਾ ਸੀ, ਮੇਰਾ ਉਸ ਨਾਲ ਵਿਆਹ ਹੀ ਨਹੀਂ ਹੋਇਆ। ਮੈਂ ਆਪਣੇ ਘਰਦਿਆਂ ਨੂੰ ਬਹੁਤ ਮਨਾਇਆ ਸੀ, ਪਰ ਉਹ ਨਾ ਮੰਨੇ ਤੇ ਮੇਰਾ ਵਿਆਹ ਉਹਨਾਂ ਨੇ ਹੋਰ ਪਾਸੇ ਕਰ ਦਿੱਤਾ ਸੀ। ਤੇ ਉਹ ਕੁੜੀ ਸਰਕਾਰੀ ਨੌਕਰੀ ਕਰਦੀ ਸੀ, ਇਸ ਲਈ ਉਹਨਾਂ ਨੇ ਮੇਰਾ ਉੱਥੇ ਵਿਆਹ ਕਰਵਾ ਦਿੱਤਾ। ਪਰ ਉਹ ਮੇਰੇ ਤੋਂ 2 ਸਾਲ ਵੱਡੀ ਸੀ ਤੇ ਇੰਨੀ ਸੋਹਣੀ ਵੀ ਨਹੀਂ ਸੀ। ਮੇਰੀ ਇੱਕ ਸਾਲੀ ਸੀ ਜੋ ਕਾਲਜ ਦੇ ਵਿੱਚ ਪੜ੍ਹਾਈ ਕਰਦੀ ਸੀ। ਉਸ ਨੂੰ ਛੁੱਟੀਆਂ ਹੋਈਆਂ ਸੀ ਤੇ ਉਹ ਸਾਡੇ ਕੋਲ ਆਈ ਹੋਈ ਸੀ। ਉਸ ਨੂੰ ਪੂਰੇ 2 ਮਹੀਨੇ ਦੀਆਂ ਛੁੱਟੀਆਂ ਸਨ ਅਤੇ ਉਸ ਨੇ ਇੱਥੇ ਹੀ ਰਹਿਣਾ ਸੀ। ਮੈਨੂੰ ਉਹ ਬਹੁਤ ਸੋਹਣੀ ਤੇ ਸੁਨੱਖੀ ਲੱਗਦੀ ਸੀ। ਮੇਰੀ ਘਰਵਾਲੀ ਉਸ ਦੇ ਮੂਹਰੇ ਕੁਝ ਵੀ ਨਹੀਂ ਸੀ, ਪਰ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਸੀ ਕਿ ਆਖਰ ਉਹ ਇੰਨੀ ਸੋਹਣੀ ਕਿੱਦਾਂ ਸੀ ਤੇ ਮੇਰੀ ਘਰਵਾਲੀ ਬਿਲਕੁਲ ਵੀ ਸੋਹਣੀ ਨਹੀਂ ਸੀ। ਮੈਨੂੰ ਮੇਰੀ ਘਰਵਾਲੀ ਦਾ ਫੋਨ ਆਇਆ ਤਾਂ ਉਸਨੇ ਦੱਸਿਆ ਕਿ ਸਾਡੇ ਕੋਲ ਕੁਝ ਦਿਨਾਂ ਵਾਸਤੇ ਉਸ ਦੀ ਭੈਣ ਰਹਿਣ ਆ ਰਹੀ ਹੈ ਤੇ ਤੁਸੀਂ ਇਸ ਤਰ੍ਹਾਂ ਕਰੋ, ਉਸ ਨੂੰ ਬੱਸ ਸਟੈਂਡ ਤੋਂ ਲੈ ਕੇ ਆਓ, ਕਿਉਂਕਿ ਉਹ ਪਹਿਲੀ ਵਾਰੀ ਸਾਡੇ ਕੋਲ ਰਹਿਣ ਲਈ ਆ ਰਹੀ ਹੈ, ਉਸ ਨੂੰ ਨਹੀਂ ਪਤਾ। ਤਾਂ ਮੈਂ ਉਸ ਨੂੰ ਕਿਹਾ, ਚੱਲ ਠੀਕ ਹੈ, ਮੈਂ ਉਸ ਨੂੰ ਲੈ ਕੇ ਆਉਣਾ। ਦੋਸਤੋ, ਮੈਂ ਆਪਣੀ ਬਾਈਕ ਚੱਕੀ ਤੇ ਬੱਸ ਸਟੈਂਡ 'ਤੇ ਚਲਾ ਗਿਆ। ਮੇਰੀ ਸਾਲੀ ਨੇ ਬਹੁਤ ਸੋਹਣਾ ਚੱਕਵਾਂ ਪੰਜਾਬੀ ਸੂਟ ਪਾਇਆ ਸੀ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਉਸ ਨੂੰ ਆਪਣੀ ਬਾਈਕ ਦੇ ਪਿੱਛੇ ਬਿਠਾਇਆ ਤੇ ਘਰ ਨੂੰ ਲੈ ਕੇ ਤੁਰ ਪਿਆ। ਰਸਤੇ ਵਿੱਚ 2-3 ਵਾਰ ਬ੍ਰੇਕਾਂ ਵੀ ਮਾਰੀਆਂ। ਉਹ ਮੇਰੇ ਵਿੱਚ ਆਣ ਕੇ ਵੱਜਦੀ ਤੇ ਮੈਨੂੰ ਵਧੀਆ ਲੱਗਦਾ। ਥੋੜ੍ਹੇ ਚਿਰ ਬਾਅਦ ਅਸੀਂ ਘਰ ਆ ਗਏ। ਦੁਪਹਿਰ ਦੇ ਪੂਰੇ 3 ਵਜੇ ਸੀ। ਮੇਰੀ ਘਰਵਾਲੀ ਬੈਂਕ ਦੇ ਵਿੱਚੋਂ 6 ਵਜੇ ਛੁੱਟੀ ਕਰਕੇ ਆਉਂਦੀ ਸੀ। ਮੈਂ ਆਪਣੀ ਸਾਲੀ ਨੂੰ ਕਿਹਾ ਕਿ ਚੱਲ ਮੈਂ ਤੈਨੂੰ ਤੇਰਾ ਕਮਰਾ ਵਿਖਾ ਦਿੰਦਾ ਅਤੇ ਉਹ ਉੱਥੇ ਬੈਠ ਗਈ। ਫਿਰ ਉਸ ਤੋਂ ਬਾਅਦ ਮੈਂ ਉਸ ਨੂੰ ਕਿਹਾ ਕਿ ਤੂੰ ਮੇਰੀ ਵੀ ਚਾਹ ਬਣਾ ਦੇਈਂ ਤੇ ਮੈਂ ਹੁਣੇ ਨਹਾ ਕੇ ਆਉਣਾ ਹਾਂ। ਅਸੀਂ ਗੱਲਾਂ ਬਾਤਾਂ ਕਰ ਰਹੇ ਸੀ। ਮੈਂ ਉਸ ਨੂੰ ਪੁੱਛਿਆ, ਤੂੰ ਸਾਡੇ ਕੋਲ ਕਿੰਨੇ ਦਿਨ ਰਹਿਣ ਲਈ ਆਈ ਹੈ? ਤਾਂ ਕਹਿਣ ਲੱਗੀ, ਜੀਜਾ ਜੀ, ਮੈਨੂੰ ਪੂਰੇ 2 ਮਹੀਨੇ ਛੁੱਟੀਆਂ ਨੇ ਤੇ ਮੈਂ ਇੱਥੇ ਹੀ ਰਹਿਣਾ, ਆਪਾਂ ਤਿੰਨੋਂ ਮਿਲ ਕੇ ਫੁੱਲ ਮਸਤੀ ਕਰਨੀ ਆ। ਮੈਂ ਉਸ ਨੂੰ ਕਿਹਾ, ਹਾਂ ਹਾਂ, ਕਿਉਂ ਨਹੀਂ, ਅਸੀਂ ਫੁੱਲ ਮਸਤੀ ਕਰਾਂਗੇ ਤੇ ਨਾਲੇ ਇੰਜੋਏ ਵੀ ਕਰਾਂਗੇ। ਇਸ ਤੋਂ ਬਾਅਦ ਉਹ ਹੱਸਣ ਲੱਗ ਪਈ ਸੀ। ਥੋੜ੍ਹੇ ਚਿਰ ਬਾਅਦ ਮੈਂ ਉਸ ਨੂੰ ਕਿਹਾ ਕਿ ਤੂੰ ਫਰੈਸ਼ ਹੋ ਜਾ, ਇੰਨੇ ਵਿੱਚ ਤੇਰੀ ਭੈਣ ਵੀ ਆਉਣ ਵਾਲੀ ਹੈ ਅਤੇ ਫਿਰ ਅਸੀਂ ਸਾਰੇ ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਉਹ ਕਹਿਣ ਲੱਗੀ, ਠੀਕ ਆ ਜੀਜਾ ਜੀ, ਮੈਂ ਹੁਣੇ ਫਰੈਸ਼ ਹੋ ਜਾਂਦੀ ਹਾਂ ਤੇ ਉਹ ਨਹਾਉਣ ਵਾਸਤੇ ਅੰਦਰਲੇ ਬਾਥਰੂਮ ਵਿੱਚੋਂ ਚਲੀ ਗਈ।
ਤੇ ਮੈਂ ਉਸ ਦੇ ਪਿੱਛੇ ਪਿੱਛੇ ਚੋਰੀ ਚੋਰੀ ਉਸ ਨੂੰ ਰੌਸ਼ਨਦਾਨ ਦੇ ਵਿੱਚੋਂ ਵੇਖ ਰਿਹਾ ਸੀ। ਜਦ ਮੈਂ ਵੇਖਿਆ ਤਾਂ ਮੇਰੀ ਸਾਲੀ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ। ਮੈਂ ਤਾਂ ਉਸ ਨੂੰ ਦੇਖ ਕੇ ਪਾਗਲ ਜਿਹਾ ਹੋ ਰਿਹਾ ਸੀ। ਦਿਲ ਕਰਦਾ ਸੀ ਕਿ ਮੈਂ ਹੁਣੇ ਉਸ ਦੇ ਕੋਲ ਚਲਾ ਜਾਵਾਂ। ਮੇਰੀ ਸਾਲੀ ਦੀ ਉਮਰ 24 ਸਾਲਾਂ ਦੀ ਸੀ ਅਤੇ ਥੋੜ੍ਹੇ ਚਿਰ ਬਾਅਦ ਉਹ ਨਹਾ ਕੇ ਬਾਹਰ ਆ ਗਈ ਸੀ। ਤਾਂ ਮੈਂ ਉਸ ਨੂੰ ਕਿਹਾ ਕਿ ਮਨੀਸ਼ਾ, ਹੁਣ ਮੈਂ ਨਹਾਉਣ ਚੱਲਾਂ, ਜੇ ਤੇਰੀ ਭੈਣ ਆਈ ਤਾਂ ਤੂੰ ਦਰਵਾਜ਼ਾ ਖੋਲ੍ਹ ਦੇਵੀਂ। ਉਸ ਨੇ ਕਿਹਾ, ਠੀਕ ਹੈ ਜੀਜਾ ਜੀ। ਮੈਂ ਨਹਾਉਣ ਲਈ ਆਪਣੇ ਕਮਰੇ 'ਚ ਬਣੇ ਬਾਥਰੂਮ ਵਿੱਚ ਚਲਾ ਗਿਆ ਅਤੇ ਉਸ ਤੋਂ ਬਾਅਦ ਮੈਂ ਨਹਾ ਕੇ ਬਾਹਰ ਆ ਗਿਆ ਸੀ। ਮੈਂ ਉਸ ਨੂੰ ਕੁਝ ਪੁੱਛਣ ਲਈ ਕਮਰੇ ਵਿੱਚ ਚਲਾ ਗਿਆ। ਮੈਂ ਉਸ ਨੂੰ ਕਹਿਣਾ ਸੀ ਕਿ ਤੂੰ ਮੇਰੇ ਵਾਸਤੇ ਚਾਹ ਬਣਾ ਕੇ ਰੱਖੀਂ, ਮੈਂ ਨਹਾ ਕੇ ਆਉਣਾ। ਦੋਸਤੋ, ਜਦੋਂ ਉਹ ਆਪਣੇ ਕਮਰੇ 'ਚ ਬੈਠੀ ਸੀ ਤਾਂ ਮੈਂ ਉੱਥੇ ਸਿੱਧਾ ਚਲਾ ਗਿਆ। ਉਸ ਨੇ ਮੈਨੂੰ ਵੇਖਿਆ ਤੇ ਉਸ ਦੀਆਂ ਨਜ਼ਰਾਂ ਮੇਰੇ 'ਤੇ ਪੈ ਗਈਆਂ। ਉਸ ਨੇ ਦੇਖ ਕੇ ਅਣਦੇਖਾ ਕਰ ਦਿੱਤਾ ਤੇ ਮੂੰਹ ਦੇ ਵਿੱਚ ਮਿੰਨਾ ਮਿੰਨਾ ਹੱਸਣ ਲੱਗ ਪਈ ਸੀ। ਜਦ ਮੈਂ ਨਹਾ ਕੇ ਬਾਹਰ ਆਇਆ ਤਾਂ ਕਹਿਣ ਲੱਗੀ, ਜੀਜਾ ਜੀ, ਚਾਹ ਪੀ ਲਓ, ਠੰਡੀ ਹੋ ਜਾਣੀ ਆ। ਤਾਂ ਮੈਂ ਉਸ ਨੂੰ ਕਿਹਾ, ਠੀਕ ਹੈ, ਮੈਂ ਤੇਰੇ ਕਮਰੇ ਵਿੱਚ ਹੀ ਹਾਂ ਤੇ ਪੀ ਲੈਂਦਾ। ਉਹ ਕਹਿਣ ਲੱਗੀ, ਠੀਕ ਆ ਜੀਜਾ ਜੀ, ਆ ਜਾਓ। ਮੈਂ ਉੱਦਾਂ ਹੀ ਬਿਨਾਂ ਕੱਪੜੇ ਪਾਏ ਉਸ ਦੇ ਕਮਰੇ ਵਿੱਚ ਚਲਾ ਗਿਆ। ਮੈਨੂੰ ਉਹ ਕਹਿਣ ਲੱਗੀ ਕਿ ਤੁਸੀਂ ਬੈਠ ਕੇ ਚਾਹ ਪੀ ਲਓ, ਪਰ ਮੈਂ ਉਸ ਦੇ ਲਾਗੇ ਖੜ੍ਹਾ ਹੋ ਕੇ ਚਾਹ ਪੀ ਰਿਹਾ ਸੀ। ਮੈਂ ਉਸ ਨੂੰ ਕਿਹਾ, ਨਹੀਂ, ਮੇਰਾ ਪਿੰਡਾ ਹਾਲੇ ਗਿੱਲਾ, ਜੇ ਮੈਂ ਬੈਠ ਗਿਆ ਤਾਂ ਸਾਰੇ ਕੱਪੜੇ ਗਿੱਲੇ ਹੋ ਜਾਣੇ ਨੇ। ਉਸ ਨੇ ਕਿਹਾ, ਫਿਰ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਅਸੀਂ ਚਾਹਾਂ ਪੀਤੀਆਂ ਤੇ ਗੱਲਾਂ ਬਾਤਾਂ ਮਾਰੀਆਂ। ਉਹ ਵੀ ਮੈਨੂੰ ਉੱਥੋਂ ਜਾਣ ਬੁੱਝ ਕੇ ਦੇਖ ਰਹੀ ਸੀ ਤੇ ਮੂੰਹ ਦੇ ਵਿੱਚ ਮਿੰਨਾ ਮਿੰਨਾ ਮੁਸਕਰਾ ਵੀ ਰਹੀ ਸੀ। ਮੈਂ ਸਭ ਕੁਛ ਨੋਟ ਕਰ ਰਿਹਾ ਸੀ। ਉਸ ਤੋਂ ਬਾਅਦ ਮੈਂ ਆਪਣੇ ਕੱਪੜੇ ਪਾਏ ਤੇ ਥੋੜ੍ਹੇ ਚਿਰ ਬਾਅਦ ਮੇਰੀ ਘਰਵਾਲੀ ਵੀ ਆ ਗਈ ਸੀ ਅਤੇ ਅਸੀਂ ਫਿਰ ਬੈਠ ਕੇ ਤਿੰਨਾਂ ਨੇ ਬਹੁਤ ਗੱਲਾਂ ਮਾਰੀਆਂ, ਬਹੁਤ ਹਾਸਾ ਮਜ਼ਾਕ ਕੀਤਾ। ਮੇਰੀ ਘਰਵਾਲੀ ਕਹਿਣ ਲੱਗੀ, ਮੇਰੀ ਭੈਣ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਹੋਣੀ ਚਾਹੀਦੀ, ਇਹ ਜੋ ਕਵੇ ਤੁਹਾਨੂੰ ਉਹ ਲਿਆ ਕੇ ਦੇਣਾ ਪੈਣਾ। ਮੈਂ ਉਸ ਨੂੰ ਕਿਹਾ, ਹਾਂ, ਤੂੰ ਬਿਲਕੁਲ ਚਿੰਤਾ ਨਾ ਕਰ, ਮੈਨੂੰ ਤਾਂ ਤੇਰੇ ਤੋਂ ਜ਼ਿਆਦਾ ਫਿਕਰ ਹੈ ਕਿ ਮਨੀਸ਼ਾ ਸਾਡੇ ਕੋਲ ਆਈ ਹੈ। ਦੋਸਤੋ, ਮੇਰੀ ਘਰਵਾਲੀ ਨੇ ਰਾਤ ਦਾ ਰੋਟੀ ਪਾਣੀ ਤਿਆਰ ਕੀਤਾ ਤੇ ਅਸੀਂ ਸਭ ਨੇ ਰੋਟੀ ਪਾਣੀ ਖਾ ਕੇ ਆਪਣੇ ਆਪਣੇ ਕਮਰੇ ਵਿੱਚ ਸੌਣ ਲਈ ਚਲੇ ਗਏ। ਮੇਰੀ ਸਾਲੀ ਦਾ ਕਮਰਾ ਸਾਡੇ ਬਿਲਕੁਲ ਨਾਲ ਵਾਲਾ ਸੀ ਤੇ ਮੈਂ ਆਪਣੀ ਘਰਵਾਲੀ ਨੂੰ ਥੋੜ੍ਹੇ ਚਿਰ ਵਿੱਚ ਹੀ ਗੱਲਾਂ ਬਾਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਤਾਂ ਜੋ ਮੇਰੀ ਸਾਲੀ ਨੂੰ ਪਤਾ ਲੱਗੇ ਕਿ ਮੈਂ ਕੀ ਕਰਦਾ ਅਤੇ ਮੈਂ ਸੋਚ ਰਿਹਾ ਸੀ ਕਿ ਉਹ ਸਾਨੂੰ ਆ ਕੇ ਬਾਰੀ ਵਿੱਚੋਂ ਵੇਖੇ। ਮੈਂ ਜਾਣ ਬੁੱਝ ਕੇ ਆਵਾਜ਼ਾਂ ਕੱਢ ਰਿਹਾ ਸੀ।
ਅਤੇ ਉਹੀ ਹੋਇਆ ਜੋ ਮੈਂ ਸੋਚ ਰਿਹਾ ਸੀ। ਥੋੜ੍ਹੇ ਚਿਰ ਬਾਅਦ ਉਸ ਨੇ ਬਾਰੀ ਵਿੱਚੋਂ ਆ ਕੇ ਸਾਨੂੰ ਵੇਖਣਾ ਸ਼ੁਰੂ ਕਰ ਦਿੱਤਾ। ਮੈਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਉਹ ਸਾਨੂੰ ਵੇਖ ਰਹੀ ਹੈ। ਮੈਂ ਜਾਣ-ਬੁੱਝ ਕੇ ਆਪਣੇ ਆਪ ਵਿੱਚ ਮਸਤ ਰਿਹਾ। ਉਸ ਤੋਂ ਬਾਅਦ ਮੈਂ ਵਾਸ਼ਰੂਮ ਦੇ ਵਿੱਚ ਗਿਆ ਤੇ ਮੇਰਾ ਧਿਆਨ ਉਸ ਦੇ ਕਮਰੇ ਵੱਲ ਗਿਆ। ਉਸ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਤੇ ਬੱਤੀ ਚੱਲ ਰਹੀ ਸੀ। ਮੈਂ ਉਸ ਨੂੰ ਕਿਹਾ, ਮਨੀਸ਼ਾ, ਤੂੰ ਜਾਗਦੀ ਪਈ ਆਂ? ਤੇ ਮੈਂ ਉਸ ਦੇ ਕਮਰੇ ਵਿੱਚ ਚਲਾ ਗਿਆ। ਉਸ ਨੇ ਮੈਨੂੰ ਕਿਹਾ, ਹਾਂਜੀ ਜੀਜਾ ਜੀ, ਮੈਨੂੰ ਨੀਂਦ ਨਹੀਂ ਆ ਰਹੀ, ਸ਼ਾਇਦ ਨਵੀਂ ਥਾਂ ਹੈ ਇਸ ਕਰਕੇ ਤੇ ਡਰ ਵੀ ਲੱਗ ਰਿਹਾ ਹੈ। ਮੈਂ ਉਸ ਨੂੰ ਕਿਹਾ, ਫੇਰ ਕੀ ਹੋਇਆ, ਤੂੰ ਸਾਡੇ ਨਾਲ ਜਾ ਕੇ ਸੌਂ ਜਾ। ਪਹਿਲਾਂ ਤਾਂ ਉਸ ਨੇ ਬਹੁਤ ਵਾਰੀ ਮਨ੍ਹਾ ਕੀਤਾ, ਪਰ ਮੇਰੇ ਬਾਰ-ਬਾਰ ਜ਼ੋਰ ਦੇਣ ਦੇ ਉੱਤੇ ਉਸ ਨੇ ਹਾਮੀ ਭਰ ਦਿੱਤੀ ਸੀ ਅਤੇ ਫਿਰ ਉਹ ਮੇਰੇ ਨਾਲ ਸਾਡੇ ਕਮਰੇ ਵਿੱਚ ਆ ਗਈ। ਮੈਂ ਆਉਂਦੇ ਹੀ ਆਪਣੀ ਘਰਵਾਲੀ ਨੂੰ ਕਿਹਾ ਕਿ ਮਨੀਸ਼ਾ ਇਕੱਲੀ ਡਰ ਰਹੀ ਹੈ, ਉਸ ਨੂੰ ਆਪਾਂ ਆਪਣੇ ਕਮਰੇ ਵਿੱਚ ਪਾ ਲੈਂਦੇ ਹਾਂ। ਮੇਰੀ ਘਰਵਾਲੀ ਨੇ ਕਿਹਾ, ਹਾਂ ਠੀਕ ਹੈ, ਕੋਈ ਗੱਲ ਨਹੀਂ। ਉਸ ਨੇ ਕਿਹਾ, ਤੂੰ ਬੈੱਡ ਉੱਤੇ ਆ ਜਾ। ਅਤੇ ਫਿਰ ਮੇਰੀ ਘਰਵਾਲੀ ਸਾਡੇ ਵਿਚਕਾਰ ਪਈ ਸੀ। ਥੋੜ੍ਹੇ ਚਿਰ ਬਾਅਦ ਉਹ ਕਹਿਣ ਲੱਗੀ ਕਿ ਮੈਨੂੰ ਤਾਂ ਘਬਰਾਹਟ ਹੋ ਰਹੀ ਹੈ, ਮੈਂ ਸਾਹਮਣੇ ਲੱਗੇ ਸੋਫੇ 'ਤੇ ਸੌਂ ਜਾਂਦੀ ਹਾਂ, ਤੁਸੀਂ ਇੱਥੇ ਆਰਾਮ ਨਾਲ ਸੌਂਵੋ। ਉਹ ਉੱਠ ਕੇ ਜਾ ਕੇ ਸੋਫੇ ਉੱਤੇ ਲੰਮੀ ਪੈ ਗਈ ਸੀ। ਉਸ ਤੋਂ ਬਾਅਦ ਮੈਂ ਹੌਲੀ-ਹੌਲੀ ਆਪਣਾ ਹੱਥ ਉਸ ਦੇ ਉੱਤੇ ਰੱਖ ਦਿੱਤਾ। ਮੈਨੂੰ ਇਹ ਸੀ ਕਿ ਮੈਂ ਵੇਖਦਾ ਉਹ ਮੈਨੂੰ ਕੀ ਕਹਿੰਦੀ ਹੈ। ਮੇਰੀ ਘਰਵਾਲੀ ਸੋਫੇ 'ਤੇ ਜਾ ਕੇ ਲੰਮੀ ਪੈ ਗਈ ਸੀ। ਮੈਂ ਉਸ ਨੂੰ ਕਿਹਾ, ਜਿੱਦਾਂ ਤੈਨੂੰ ਸਹੀ ਲੱਗਦਾ। ਉਸ ਤੋਂ ਬਾਅਦ ਨਿਸ਼ਾ ਮੇਰੇ ਲਾਗੇ ਹੋ ਗਈ। ਥੋੜ੍ਹੇ ਕੁ ਚਿਰ ਬਾਅਦ ਮੈਂ ਜਾਣ-ਬੁੱਝ ਕੇ ਆਪਣਾ ਹੱਥ ਉਸ ਦੀ ਪਿੱਠ ਉੱਤੇ ਰੱਖ ਦਿੱਤਾ। ਮੇਰੀ ਸਾਲੀ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਆਪਣਾ ਹੱਥ ਰੱਖਿਆ, ਪਰ ਉਸਨੇ ਮੈਨੂੰ ਕੁਝ ਵੀ ਨਾ ਕਿਹਾ। ਇਸ ਤੋਂ ਮੈਂ ਸਮਝ ਗਿਆ ਸੀ ਕਿ ਕੋਈ ਗੱਲ ਨਹੀਂ ਅਤੇ ਫਿਰ ਮੈਂ ਹੌਲੀ-ਹੌਲੀ ਉਸ ਦੇ ਹੋਰ ਲਾਗੇ ਹੋ ਗਿਆ ਸੀ ਤੇ ਮੇਰੀਆਂ ਲੱਤਾਂ ਉਸ ਦੀਆਂ ਲੱਤਾਂ ਦੇ ਨਾਲ ਲੱਗ ਰਹੀਆਂ ਸੀ। ਫਿਰ ਵੀ ਉਸ ਨੇ ਮੈਨੂੰ ਕੁਝ ਨਾ ਕਿਹਾ ਤੇ ਮੇਰਾ ਹੌਸਲਾ ਵੱਧਦਾ ਗਿਆ। ਉਸ ਤੋਂ ਬਾਅਦ ਉਸ ਨੇ ਮੇਰੇ ਵੱਲ ਮੂੰਹ ਕਰ ਲਿਆ ਸੀ ਤੇ ਮੈਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਕਿਹਾ ਕਿ ਨਿਸ਼ਾ, ਤੂੰ ਬਹੁਤ ਜ਼ਿਆਦਾ ਸੋਹਣੀ ਹੈ। ਪਰ ਚੁੱਪ ਕਰਕੇ ਲੰਮੀ ਪਈ ਸੀ, ਕਿਉਂਕਿ ਉਸ ਨੇ ਸਾਨੂੰ ਉਸ ਸਮੇਂ ਵੇਖ ਲਿਆ ਸੀ ਅਤੇ ਉਸ ਸਮੇਂ ਦਾ ਹੀ ਉਸ ਦੇ ਦਿਲ ਵਿੱਚ ਕੁਝ ਹੋ ਰਿਹਾ ਸੀ। ਜਦੋਂ ਮੈਂ ਇਹ ਗੱਲ ਉਸ ਦੇ ਕੰਨ ਵਿੱਚ ਕਹੀ ਤਾਂ ਉਹ ਹੱਸਣ ਲੱਗੀ। ਮੈਂ ਉਸ ਨੂੰ ਕਿਹਾ, ਦਿਲ ਕਰਦਾ ਕਿ ਤੂੰ ਹਮੇਸ਼ਾ ਇੱਦਾਂ ਹੀ ਰਵੇਂ। ਅਤੇ ਉਸ ਤੋਂ ਬਾਅਦ ਉਹ ਕਹਿਣ ਲੱਗੀ, ਜੀਜਾ ਜੀ, ਜੇ ਭੈਣ ਨੂੰ ਪਤਾ ਲੱਗ ਗਿਆ ਤਾਂ ਫੇਰ? ਮੈਂ ਉਸ ਨੂੰ ਕਿਹਾ, ਉਸ ਨੂੰ ਕੁਝ ਪਤਾ ਨਹੀਂ ਲੱਗਣਾ, ਉਹ ਗੂੜ੍ਹੀ ਨੀਂਦ 'ਚ ਸੁੱਤੀ ਹੈ ਤੇ ਉਸ ਨੂੰ ਹੁਣ ਕੋਈ ਹੋਸ਼ ਨਹੀਂ। ਉਸ ਨੇ ਵੀ ਮੇਰੇ ਵੱਲ ਮੂੰਹ ਕਰ ਲਿਆ ਸੀ। ਅਸੀਂ ਕਾਫੀ ਦੇਰ ਇੱਦਾਂ ਹੀ ਗੱਲਾਂ ਕਰਦੇ ਰਹੇ। ਜਦੋਂ ਪੂਰੇ 15 ਮਿੰਟ ਹੋ ਗਏ, ਉਸ ਤੋਂ ਬਾਅਦ ਅਸੀਂ ਪਤਾ ਨਹੀਂ ਕਦੋਂ ਸੌਂ ਗਏ।
ਮੈਂ ਉਸ ਨੂੰ ਕਹਿ ਦਿੱਤਾ ਸੀ। ਤਾਂ ਉਸ ਨੇ ਮੈਨੂੰ ਕਿਹਾ ਕਿ ਹਾਲੇ ਨਹੀਂ, ਕਿਉਂਕਿ ਇਸ ਸਮੇਂ ਭੈਣ ਨੂੰ ਪਤਾ ਲੱਗ ਜਾਣਾ ਤਾਂ ਸਾਡੀ ਬਹੁਤ ਬੇਇੱਜ਼ਤੀ ਹੋ ਜਾਣੀ ਆ। ਫਿਰ ਉਹ ਕਹਿਣ ਲੱਗੀ ਕਿ ਜੀਜਾ ਜੀ, ਕੱਲ੍ਹ ਸਹੀ। ਮੈਂ ਸਮਝ ਗਿਆ ਸੀ ਕਿ ਕੱਲ੍ਹ ਨੂੰ ਉਹ ਤਿਆਰ ਬੈਠੀ ਹੈ ਅਤੇ ਮੈਂ ਵੀ ਫਿਰ ਉਸ ਸਮੇਂ ਤੱਕ ਕੁਝ ਨਾ ਕਿਹਾ ਅਤੇ ਉਸ ਤੋਂ ਬਾਅਦ ਇਸ ਤਰ੍ਹਾਂ ਅਸੀਂ ਲੰਮੇ ਪਏ ਰਹੇ ਤੇ ਗੱਲਾਂ ਕਰਦੇ ਰਹੇ। ਸਵੇਰ ਹੋਈ ਤਾਂ ਮੈਂ ਉਡੀਕ ਕਰ ਰਿਹਾ ਸੀ ਕਿ ਕਿਹੜੀ ਘੜੀ ਮੇਰੀ ਘਰਵਾਲੀ ਕੰਮ 'ਤੇ ਜਾਵੇ ਤੇ ਮੈਂ ਨਿਸ਼ਾ ਦੇ ਨਾਲ ਆਪਣੀਆਂ ਗੱਲਾਂ ਬਾਤਾਂ ਮਾਰਨੀਆਂ ਸ਼ੁਰੂ ਕਰਾਂ। ਮੇਰੀ ਘਰਵਾਲੀ ਕੰਮ 'ਤੇ ਚਲੀ ਗਈ ਤਾਂ ਮੈਂ ਸਾਲੀ ਦੇ ਕਮਰੇ ਵਿੱਚ ਚਲਾ ਗਿਆ। ਅੱਗੇ ਉਹ ਵੀ ਬੇਤਾਬ ਸੀ ਤੇ ਮੇਰੀ ਹੀ ਉਡੀਕ ਕਰ ਰਹੀ ਸੀ ਅਤੇ ਮੈਂ ਵੀ ਉਸ ਲਈ ਬਹੁਤ ਬੇਚੈਨ ਸੀ। ਅਸੀਂ ਬਹੁਤ ਗੱਲਾਂ ਕੀਤੀਆਂ, ਹਰ ਗੱਲ ਸਾਂਝੀ ਕੀਤੀ। ਮੈਂ ਆਪਣੀ ਸਾਲੀ ਨੂੰ ਬਹੁਤ ਇੰਪ੍ਰੈਸ ਕੀਤਾ ਤੇ ਉਸ ਨੂੰ ਬਹੁਤ ਗੱਲਾਂ ਸੁਣਾਈਆਂ। ਦੋਸਤੋ, ਇਸ ਤਰ੍ਹਾਂ ਫਿਰ ਉਹ ਤੇ ਅਸੀਂ ਘਰਵਾਲੀ ਦੇ ਕੰਮ 'ਤੇ ਜਾਣ ਤੋਂ ਬਾਅਦ ਬਹੁਤ ਮਸਤੀ ਕਰਦੇ ਅਤੇ ਜਿਸ ਦੀ ਖਬਰ ਬਿਲਕੁਲ ਵੀ ਮੇਰੀ ਘਰਵਾਲੀ ਨੂੰ ਨਹੀਂ ਸੀ। ਮੇਰੀ ਸਾਲੀ ਦਾ ਹੁਣ ਜਾਣ ਨੂੰ ਦਿਲ ਨਹੀਂ ਕਰ ਰਿਹਾ ਸੀ, ਪਰ ਹੁਣ ਉਸ ਦੀਆਂ ਛੁੱਟੀਆਂ ਖਤਮ ਹੋ ਗਈਆਂ ਸੀ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਹਫ਼ਤੇ ਵਿੱਚ ਇੱਕ ਵਾਰੀ ਚੱਕਰ ਜ਼ਰੂਰ ਮਾਰ ਜਾਇਆ ਕਰ, ਮੈਂ ਤੈਨੂੰ ਮਿਲ ਕੇ ਜਾਇਆ ਕਰਾਂਗਾ। ਅਤੇ ਉਸ ਤੋਂ ਬਾਅਦ ਮੇਰੀ ਸਾਲੀ ਫਿਰ ਆਪਣੇ ਘਰ ਚਲੀ ਗਈ ਸੀ। ਮੇਰਾ ਵੀ ਉਸ ਤੋਂ ਬਿਨਾਂ ਦਿਲ ਨਹੀਂ ਲੱਗ ਰਿਹਾ ਸੀ, ਕਿਉਂਕਿ 2 ਮਹੀਨਿਆਂ ਵਿੱਚ ਘਰ ਵਿੱਚ ਬਹੁਤ ਰੌਣਕ ਹੋ ਗਈ ਸੀ। ਜਦੋਂ ਕਾਲਜ ਜਾਂਦੀ ਤਾਂ ਮੈਂ ਉਸ ਨੂੰ ਕਦੀ-ਕਦੀ ਬਾਹਰ ਹੀ ਮਿਲ ਲੈਂਦਾ ਸੀ ਤੇ ਉਹ ਵੀ ਘਰ ਆ ਜਾਂਦੀ ਸੀ। ਮੇਰੀ ਸਾਲੀ ਕਹਿੰਦੀ ਸੀ ਕਿ ਜੀਜਾ ਜੀ, ਤੁਸੀਂ ਮੈਨੂੰ ਬਹੁਤ ਵਧੀਆ ਲੱਗਦੇ ਹੋ ਤੇ ਤੁਹਾਡੇ ਨਾਲ ਸਮਾਂ ਪਾਸ ਕਰਨਾ ਮੈਨੂੰ ਵਧੀਆ ਲੱਗਦਾ। ਮੈਂ ਤਾਂ ਵਿਆਹ ਤੋਂ ਬਾਅਦ ਵੀ ਤੁਹਾਡੇ ਕੋਲ ਹੀ ਰਹਿਣਾ, ਤੁਸੀਂ ਹੀ ਮੇਰਾ ਰਿਸ਼ਤਾ ਕਰਵਾਇਓ। ਤਾਂ ਮੈਂ ਉਸ ਨੂੰ ਕਿਹਾ, ਤੂੰ ਫਿਕਰ ਨਾ ਕਰ, ਤੇਰਾ ਜਦੋਂ ਦਿਲ ਕਰਿਆ ਕਰੂਗਾ ਤੂੰ ਮੇਰੇ ਕੋਲ ਆ ਜਾਇਆ ਕਰੀਂ। ਤੇ ਦੋਸਤੋ, ਇਸ ਤਰ੍ਹਾਂ ਅਸੀਂ ਦੋਨਾਂ ਨੇ ਬਹੁਤ ਮਸਤੀ ਕੀਤੀ ਤੇ ਫੁੱਲ ਨਜ਼ਾਰੇ ਲਿੱਤੇ। ਧੰਨਵਾਦ ਤੁਹਾਡਾ ਸਾਰਿਆਂ ਦਾ। ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਚੰਗੀ ਲੱਗੀ ਹੋਊਗੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।